ਕਿ ਹਰ ਜ਼ਿਲ੍ਹੇ ਲਈ ਐਸਐਸਪੀ ਜ਼ਿੰਮੇਵਾਰ ਹੈ ਕਿ ਉੱਥੇ ਨਸ਼ਾ ਨਹੀਂ ਮ, ਵਿਕਣਾ ਚਾਹੀਦਾ, ਤੇ ਐਸ ਐਸਐਸਪੀ ਨੂੰ ਕਿਹਾ ਹੈ ਕਿ ਉਹ ਆਪਦੇ ਅੱਗੇ ਜਿਹੜੇ ਐਸ ਐਸਐਚਓ ਨੇ, ਉਹ ਉਹਨਾਂ ਨੂੰ ਅਕਾਊਂਟੇਬਲ ਬਣਾਉਣਗੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਣਗੇ ਕਿ ਜੇ ਕਿਤੇ ਕੋਈ ਨਸ਼ਾ ਵਿਕਦਾ ਹੈ। ਇਹਦੇ ਵਿੱਚ ਇੱਕ ਪਰਸੈਂਟ ਵੀ, ਜਿਹੜਾ ਹੁਣ ਤੱਕ ਪਿਛਲੀਆਂ ਸਰਕਾਰਾਂ ਦੇ ਸਮੇਂ ਇੱਕ ਨਾਰਕੋ ਟੈਰਰਿਜ਼ਮ ਦਾ ਨੈਕਸਸ ਬਣਿਆ ਹੋਇਆ ਸੀਗਾ ਕਿ ਪੋਲੀਟੀਕਲ ਬੰਦੇ ਵੀ ਲੱਗੇ ਹੋਏ ਨੇ, ਪੁਲਿਸ ਕੁਛ ਪੁਲਿਸ ਅਫਸਰ ਵੀ ਲੱਗੇ ਹੋਏ ਨੇ, ਕੁਛ ਸਮਗਲਰ ਵੀ ਲੱਗੇ ਹੋਏ ਨੇ, ਉਹ ਨੈਕਸਸ ਪੂਰਾ ਬ੍ਰੇਕ ਹੋ ਚੁੱਕਿਆ। ਸਾਡਾ ਇੱਕ ਵੀ ਅਹ, ਬੰਦਾ ਜਿਹੜਾ ਉਹ ਇਹਦੇ 'ਚ ਕਿਸੇ ਡਰੱਗ ਤਸਕਰ ਤਸਕਰ ਦੀ ਨੂੰ ਬਚਾਉਣ ਤੱਕ ਹੀ ਸਾਡੇ ਬੰਦੇ ਲਿਸਟਾਂ ਬਣਾ ਬਣਾ ਦੇ ਰਹੇ ਨੇ ਵੀ ਸਾਡੇ ਪਿੰਡ ਦੇ ਵਿੱਚ ਆਹ ਬੰਦਾ ਜਿਹੜਾ ਇਹ ਨਸ਼ਾ ਵੇਚਦਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜ਼ੀਰੋ ਟੋਲਰੈਂਸ ਹੈ ਔਰ ਇਹ ਅਮ, ਬਿਲਕੁਲ ਨਹੀਂ, ਅਮ, ਤੁਸੀਂ ਬੇਫਿਕਰ ਹੋ ਜੀ, ਬੜੀ ਜਲਦੀ ਹੀ ਆਪਾਂ ਇਹਨੂੰ ਨੱਥ ਪਾ ਲਾਂਗੇ। ਸਰਕਾਰਾਂ ਦੇ ਵੇਲੇ ਬੇਸ਼ੱਕ ਚੱਲ ਗਈਆਂ, ਪਰ ਹੁਣ ਸਾਡੀ ਸਰਕਾਰ ਦੇ ਵਿੱਚ ਇਹ ਨਹੀਂ ਚੱਲਣਾ ਹੈਗਾ। ਆਪਦੀਆਂ ਇਹਨਾਂ ਕਾਰਵਾਈਆਂ ਨੂੰ ਬੰਦ ਕਰ ਦਿਓ।
ਮੰਤਰੀ ਸਾਹਿਬ,
ਮੈਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਦੇ ਬੱਚਿਆਂ ਨੂੰ ਸਮਝਾਓ, ਚਾਹੇ ਅਹ, ਕੋਈ ਗੈਂਗਸਟਰਸ ਗੈਂਗਸਟਰਿਜ਼ਮ ਦੇ ਵਿੱਚ ਪਿਆ ਹੈ, ਚਾਹੇ ਕੋਈ ਅੱਤਵਾਦੀਆਂ ਨਾਲ ਕਨੈਕਟਡ ਹੈ ਤੇ ਚਾਹੇ ਕੋਈ ਡਰੱਗਸ ਨਾਲ ਕਨੈਕਟਡ ਹੈ, ਇਹਨਾਂ ਤੋਂ ਆਪਦੇ ਬੱਚਿਆਂ ਨੂੰ ਮੋੜ ਲਓ। ਨਹੀਂ ਇਹ ਨਾ ਉਹਨਾਂ ਲਈ, ਨਾ ਉਹਨਾਂ ਦੇ ਪਰਿਵਾਰ ਦੇ ਲਈ, ਔਰ ਨਾ ਹੀ ਪੰਜਾਬ ਦੇ ਲਈ ਚੰਗਾ ਹੋਊਗਾ।
ਮੰਤਰੀ ਸਾਹਿਬ, ਤੁਸੀਂ ਗੱਲ ਕੀਤੀ ਹੈ ਹੁਣੇ ਨਸ਼ਿਆਂ ਦੇ ਵਿਰੁੱਧ ਯੁੱਧ ਦੀ, ਠੀਕ ਹੈ, ਤਿੰਨ ਸੌ ਸੱਠ ਤੇ ਅਸੀਂ ਕੰਮ ਕਰ ਲਏ। ਜੇ ਸਪਲਾਈ ਚੇਨ ਦੀ ਗੱਲ ਕਰੀਏ ਤਾਂ ਇੰਟਰ ਸਟੇਟ ਔਰ ਜਿਹੜਾ ਬਾਰਡਰ ਤੋਂ ਆ ਰਿਹਾ, ਕੀ ਉਹਦੇ ਲਈ ਵੀ ਕੋਈ ਅਹ, ਤੁਸੀਂ ਕੰਮ ਕਰ ਰਹੇ ਹੋ ਕੋਈ ਸਪੈਸ਼ਲ ਉਹਦੇ ਤੇ ਫੋਕਸ, ਕਿਉਂਕਿ ਸਪਲਾਈ ਜਿਹੜੀ ਜੀ
ਡੈਫੀਨਿਟਲੀ ਦੇਖੋ ਦੇਖੋ ਇਸ ਤਰ੍ਹਾਂ ਜੀ, this is this is a total one part of total policing.
Right
ਜਦੋਂ ਅਸੀਂ ਕਹਿ ਰਹੇ ਹਾਂ ਕਿ supply chain reduction is the part of enforcement, ਉਹ ਪਹਿਲੇ ਪਹਿਲੇ ਪੱਧਰ ਦੇ ਉੱਪਰ ਕੰਮ ਹੋ ਰਿਹਾ ਹੈ।
ਰਾਈਟ
ਹੁਣ ਉਹ ਕਿੱਥੋਂ ਆ ਰਿਹਾ ਹੈ? ਅਕ੍ਰੋਸ ਦਾ ਬਾਰਡਰ ਆ ਰਿਹਾ ਹੈ, ਇੰਟਰਸਟੇਟ ਬਾਰਡਰ ਤੋਂ ਆ ਰਿਹਾ ਹੈ, ਇੱਥੇ ਹੋਮ ਗਰੋਨ ਹੋ ਰਿਹਾ ਹੈ, ਕਿਸੇ ਦਵਾਈਆਂ ਵਾਲੀ ਦੁਕਾਨ ਤੇ ਮਿਲ ਰਿਹਾ ਹੈ, ਉਹ ਟੋਟਲ ਤਿੰਨ ਸੌ ਸੱਠ ਡਿਗਰੀ ਜਿਹੜਾ ਪਲਾਨਿੰਗ ਹੈ ਉਹ ਪੁਲਿਸ ਦੀ ਹੈ। ਅਸੀਂ ਇੱਕ ਸਿੰਗਲ ਲਾਈਨ ਦੀ, ਸਾਡੀ ਇੱਕ ਤਾਰੀਖ ਨੂੰ ਮੀਟਿੰਗ ਸੀਗੀ ਅ, ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਸੀਐਮ ਸਾਹਿਬ ਸੀ, ਅਸੀਂ ਪੰਜ ਮਿਨਿਸਟਰ ਸੀਗੇ, ਸਾਰੀ ਦੀ ਸਾਰੀ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਸੀਗੀ।
ਰਾਈਟ।
ਅਸੀਂ ਇੱਕ ਸਿੰਗਲ ਲਾਈਨ ਦੇ ਜਿਹੜੀਆਂ ਡਾਇਰੈਕਸ਼ਨਸ ਨੇ।
ਤਾਂ ਵੱਧਦੀ ਜਾ ਰਹੀ ਹੈ ਵਾ ਨਸ਼ੇ ਦੇ ਨਾਲ ਨਾਲ, ਉਹਨੂੰ ਵੀ ਕਿੱਦਾਂ ਕੰਟਰੋਲ ਕਰੂਗੀ ਸਰਕਾਰ?
ਦੇਖੋ, ਇਸ ਤਰ੍ਹਾਂ ਕਿ ਜਿੰਨਾ ਅ, ਇਹ ਪੈਟੀ ਕ੍ਰਾਈਮ ਹੈ, ਕੋਈ ਲੁੱਟ ਖੋਹ ਦਾ ਹੋ ਗਿਆ, ਕੋਈ ਚੋਰੀ ਚਕਾਰੀ ਦਾ ਹੋ ਗਿਆ, ਇਹ ਸਾਰੇ ਦਾ ਸਾਰਾ ਇਹ ਵੀ ਕਿਤੇ ਨਾ ਕਿਤੇ ਅੱਸੀ ਪਰਸੈਂਟ ਹੈ ਜਿਹੜਾ ਇਹ ਡਰੱਗ ਸਮਗਲਿੰਗ ਦੇ ਨਾਲ ਹੀ ਜੁੜਿਆ ਹੋਇਆ। ਡਰੱਗ ਐਡਿਕਟਸ ਨੇ ਜਿਹੜੇ, ਉਹ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, ਦੋ ਚਾਰ ਸੌ ਪੰਜ ਸੌ ਕਮਾਉਣ ਦੇ ਲਈ ਉਹ ਇਹੋ ਜਿਹੇ ਕੰਮਾਂ 'ਚ ਪੈ ਰਹੇ ਨੇ। ਹੁਣ ਇਹ ਜੇ ਮੈਂ ਤੁਹਾਨੂੰ ਅੱਜ ਕਹਾਂ ਵੀ ਇਹ ਅਸੀਂ ਜੀ ਇੱਕ ਦਿਨ 'ਚ ਹੀ, ਇੱਕ ਮਹੀਨੇ 'ਚ ਹੀ ਜਾਂ ਦੋ ਮਹੀਨੇ 'ਚ ਅਸੀਂ ਖਤਮ ਕਰ ਦਾਂਗੇ ਇਹ ਸਾਰੀ ਅਲਾਮਤ ਨੂੰ, ਨਹੀਂ ਹੋਣਾ ਹੈਗਾ। ਜੇ ਜੇ ਇਹ ਵਧਣ ਫੁੱਲਣ ਦੇ ਵਿੱਚ ਇੰਨਾ ਸਮਾਂ ਲੱਗਿਆ ਹੈ, ਠੀਕ ਹੈ ਨਾ, ਤੇ ਇਹਨੂੰ ਖਤਮ ਕਰਨ ਦੇ ਵਿੱਚ ਵੀ ਟਾਈਮ ਲੱਗੂ। ਪਰ ਹਾਂ, ਡੈਫੀਨੇਟਲੀ ਯੈਸ, ਜਦੋਂ ਇੱਕ ਜਿਹੜੇ ਸਮਗਲਰਸ ਨੇ ਉਹ ਸਪਲਾਈ ਚੇਨ ਖਤਮ ਹੋ ਜਾਊਗੀ, ਡਰੱਗਸ ਜਿਹੜੇ ਪੈਡਲਰਸ ਨੇ ਉਹਨਾਂ ਨੂੰ ਅਹ, ਨੂੰ ਇਸ ਕੰਮ ਤੋਂ ਹਟਾ ਦਿੱਤਾ ਜਾਊਗਾ, ਜਿਹੜੇ ਐਡਿਕਟਸ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸੰਭਾਲ ਲਿਆ ਜਾਊਗਾ, ਤੇ ਫਿਰ ਬੰਦਾ ਆਪਦੀ ਨੌਕਰੀ ਤੇ ਜਾਊਗਾ, ਚਾਰ ਪੈਸੇ ਕਮਾਉਣ ਵਾਲੇ ਪਾਸੇ ਜਾਊਗਾ।
ਪਰ ਸਰ,
ਕਿਉਂ?
ਮੰਤਰੀ ਜੀ, ਜਿਸ ਤਰ੍ਹਾਂ।
ਜਿਹੜੇ ਸਿਵਲ ਹਸਪੀਟਲ ਦੀ ਕੰਡੀਸ਼ਨ ਤਾਂ ਨ- ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਹੈਗੀ, ਉੱਥੇ ਤਾਂ ਨਾ ਸਟਾਫ ਦੀ ਕਮੀ ਹੈ, ਨਾ ਪ੍ਰੋਪਰ ਚੱਲਦਾ। ਜਿਹੜਾ ਕਿ ਨਸ਼ੇ ਵਾਲੇ ਫੜ ਕੇ ਲਿਆਣੇ, ਉਹ ਰੱਖਣੇ ਕਿੱਥੇ ਹੈ?
ਤੁਸੀਂ ਕਹਿੰਦੇ ਨਾ ਸਟਾਫ ਦੀ ਕਮੀ ਹੈ।
ਸਰ, ਕਹਿ ਲਓ ਕਿ ਸਟਾਫ ਦੀ ਕਮੀ, ਕੋਈ ਪ੍ਰੋਪਰ ਕੋਈ ਇਲਾਜ ਹੀ ਨਹੀਂ ਹੈਗਾ ਪ੍ਰੋਪਰ। ਜਦੋਂ ਆਏ ਦਿਨ ਦੇਖੋ ਕਈ ਹੜਤਾਲਾਂ ਦੇ ਹੁੰਦੇ, ਛੇ ਛੇ ਮਹੀਨੇ ਤੋਂ ਤਨਖਾਹਾਂ ਨਹੀਂ ਮਿਲਦੀਆਂ ਮੁਲਾਜ਼ਮਾਂ ਨੂੰ ਉੱਥੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਣੀ, ਜੇ ਕੋਈ ਹੁੰਦਾ ਤਾਂ ਦੱਸੋ।
Sir
ਕੋਈ ਨਹੀਂ ਜੀ।
ਮੰਤਰੀ।
sir
sir.
Sir,
sir ਜੀ ਸਰ, ਆਪ ਪੰਜਾਬ ਪੰਜਾਬ ਆਮ ਆਦਮੀ ਪਾਰਟੀ ਕੇ ਪ੍ਰਧਾਨ ਜੀ ਅਸੀਂ ਰਹਿ ਸਕਦੇ ਤੇ ਸਵਾਲ ਮੇਰਾ ਇਹ ਕਿ ਕਪੂਰਥਲਾ ਨੂੰ ਸੌਤੇਲਾ ਵਿਵਹਾਰ ਕਿਉਂ ਕੀਤਾ ਜਾਂਦਾ? ਉਹਦਾ ਉਦਾਹਰਨ ਹੈ ਕਿ ਸਰ, ਪਿਛਲੇ ਤਿੰਨ ਸਾਲ ਤੋਂ ਪੰਦਰਾਂ ਅਗਸਤ, ਛੱਬੀ ਜਨਵਰੀ ਜਦੋਂ ਵੀ ਮਨਾਇਆ ਜਾਂਦਾ ਵਾ, ਉਦੋਂ ਨਾ ਕੋਈ ਸਾਨੂੰ ਇੱਥੇ ਕਪੂਰਥਲੇ 'ਚ ਕੋਈ ਮੰਤਰੀ ਦਿੱਤਾ ਜਾਂਦਾ।
ਕਰ ਲਈ ਸ਼ੁਰੂ, ਦੱਸੋ ਜੀ। ਜਦੋਂ ਸਾਥੀਆਂ ਦਾ ਅੱਜ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਅ, ਮੇਰੇ ਸਾਥੀ ਐਮਐਲਏ ਰਾਜਾ ਗਿੱਲ ਜੀ, ਮਾਨ ਸਾਹਿਬ, ਸੱਜਣ ਸਿੰਘ ਚੀਮਾ ਜੀ, ਅ, ਡਿਪਟੀ ਕਮਿਸ਼ਨਰ ਸਾਹਿਬ ਅਮਿਤ ਪੰਚਾਲ ਜੀ, ਗੌਰਵ ਤੂਰਾ ਜੀ, ਸਾਡੇ ਸਾਰੇ ਸਤਿਕਾਰਯੋਗ ਆਰਗੇਨਾਈਜੇਸ਼ਨ ਦੇ ਸਾਰੇ ਸਾਥੀ ਅ, ਅੱਜ ਇੱਥੇ ਮੌਜੂਦ ਨੇ। ਸੋ ਤੁਹਾਡਾ ਮੀਡੀਆ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ। ਸਾਥੀਓ, ਜਿਸ ਤਰੀਕੇ ਸਾਰੀ ਦੀ ਸਾਰੀ ਸਰਕਾਰ, ਸਾਰੇ ਅਸੀਂ ਲੋਕ, ਤੁਸੀਂ ਮੀਡੀਆ ਦੇ ਸਾਥੀ, ਪੰਜਾਬ ਦੇ ਤਿੰਨ ਕਰੋੜ ਪੰਜਾਬੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਵਧੇ ਹੋਏ ਅ, ਅ, ਨਸ਼ਿਆਂ ਦੇ ਕਾਰੋਬਾਰ ਤੋਂ ਬੜੇ ਚਿੰਤਿਤ ਸੀਗੇ ਔਰ ਇਸ ਨੂੰ ਅ, ਖਤਮ ਕਰਨ ਦਾ ਤਹੱਈਆ ਪਹਿਲੇ ਦਿਨ ਤੋਂ ਹੀ, ਪਿਛਲੇ ਤਿੰਨ ਸਾਲਾਂ ਤੋਂ ਇਹਦੇ ਉੱਪਰ ਕਾਰਵਾਈ ਜਿਹੜੀ ਸਾਡੀ ਸਰਕਾਰ ਵੱਲੋਂ ਉਹ ਚੱਲ ਰਹੀ ਸੀਗੀ, ਕਿਉਂਕਿ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਹੈ। ਤੇ ਉਸ ਐਫਰਟ ਨੂੰ, ਉਸ ਕੋਸ਼ਿਸ਼ ਨੂੰ ਇੱਕ ਲਾਸਟ ਹੱਲਾ ਦੇਣ ਦੇ ਲਈ, ਲਾਸਟ ਪੁਸ਼ ਦੇਣ ਲਈ, ਉਹਨੂੰ ਲਾਸਟ ਫੇਜ਼ ਦੇ ਵਿੱਚ ਖਤਮ ਕਰਨ ਅ, ਲਈ ਲੈ ਕੇ ਜਾਣ ਦੇ ਲਈ ਅ, ਇਸ ਅ, ਮਹੀਨੇ ਇੱਕ ਤਾਰੀਖ ਤੋਂ ਯੁੱਧ ਨਸ਼ੇ ਵਿਰੁੱਧ ਕੈਂਪੇਨ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ, ਜਿਸ ਦੇ ਵਿੱਚ ਅ, ਸਾਡੀ ਪੰਜ ਮੈਂਬਰੀ ਜਿਹੜੀ ਕੈਬਨਿਟ ਸਬ ਕਮੇਟੀ ਆ ਉਹ ਬਣੀ ਅ, ਔਰ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ, ਜਿਹਦੇ ਵਿੱਚ ਸਪਲਾਈ ਰਿਡਕਸ਼ਨ ਤੋਂ ਲੈ ਕੇ ਡਿਮਾਂਡ ਰਿਡਕਸ਼ਨ ਤੱਕ ਪੁਲਿਸ ਦਾ ਕੰਮ ਵੀ ਹੈ ਉਸ 'ਚ ਅ, ਔਰ ਜੋ ਹੈਲਥ ਏਜੰਸੀ ਹੈ, ਹੈਲਥ ਡਿਪਾਰਟਮੈਂਟ ਹੈ, ਉਹਦਾ ਵੀ ਹੈ, ਸਿਵਲ ਸੁਸਾਇਟੀ ਦਾ ਵੀ ਹੈ, ਅਵੇਅਰਨੈਸ ਕੈਂਪੇਨ ਵੀ ਹੈ। ਸੋ ਇੱਕ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ ਉਹ ਬਣਾਇਆ ਗਿਆ ਤੇ ਉਸੇ ਦੇ ਤਹਿਤ ਅੱਜ ਕਪੂਰਥਲਾ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਔਰ ਸਾਰੇ ਸਾਰੇ ਸਟੇਕ ਹੋਲਡਰ, ਸਾਡੇ ਪੋਲੀਟੀਕਲ ਸਾਥੀ ਨੇ ਜਿਹੜੇ ਰਿਪਰੈਜ਼ੈਂਟੇਟਿਵ ਕਲੀਗਸ ਨੇ, ਉਹਨਾਂ ਦੇ ਨਾਲ ਇਹ ਬੜੀ ਵਧੀਆ ਮੀਟਿੰਗ ਹੋਈ ਔਰ ਮੈਨੂੰ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਕਪੂਰਥਲਾ ਪੁਲਿਸ ਦੀ ਪਰਫਾਰਮੈਂਸ ਹੈ ਜਿਹੜੀ ਉਹ ਬਹੁਤ ਵਧੀਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਦਹਿਸ਼ਤ ਇਸ ਗੱਲ ਦੀ ਹੈ ਕਿ ਜਿਹੜੇ ਉਹ ਲੋਕ ਅੱਜ ਤੋਂ ਤਕਰੀਬਨ ਡੇਢ ਦੋ ਮਹੀਨੇ ਪਹਿਲੇ ਹੀ ਤੁਸੀਂ ਸ਼ਾਇਦ ਮੀਡੀਆ ਨੇ ਕਵਰ ਕੀਤਾ, ਜਿੱਥੇ ਇੱਕ ਦੋ ਥਾਵਾਂ ਤੇ ਇਹ ਹੋਇਆ ਸੀਗਾ ਕਿ ਡਰੱਗ ਸਮਗਲਰ ਹੈ ਜਿਹੜਾ ਉਹ ਇੱਕ ਠੋਕ ਕੇ ਕਹਿ ਰਿਹਾ ਸੀ ਕਿ ਮੈਂ ਤਾਂ ਐਂ ਨਸ਼ਾ ਵੇਚੂੰਗਾ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਅੱਜ ਉਹਨਾਂ ਸਾਰੇ ਦੇ ਸਾਰੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਤਾਲੇ ਨੇ ਜਿਹੜੇ ਉਹ ਲੱਗੇ ਹੋਏ ਨੇ। ਇੰਨੀ ਦਹਿਸ਼ਤ ਹੈ ਜਿਹੜੀ, ਔਰ ਮੈਂ ਸਮਝਦਾ ਕਿ ਸਰਕਾਰ ਦੀ ਔਰ ਪੁਲਿਸ ਦੀ ਕੋਈ ਵੀ ਜਿਹੜਾ ਕੋਈ ਗਲਤ ਕਾਰਵਾਈ ਕਰਦਾ ਹੋਵੇ, ਇੰਨੀ ਦਹਿਸ਼ਤ ਹੋਣੀ ਜ਼ਰੂਰੀ ਹੈ। ਸੋ ਅ, ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਔਰ ਖਾਸ ਤੌਰ ਤੇ ਕਪੂਰਥਲੇ ਜ਼ਿਲ੍ਹੇ ਦੀ ਰਹੀ ਹੈ। ਜਿੱਥੇ ਤੱਕ ਮੈਂ ਗੱਲ ਕਰ ਲਾਂ ਜੇ ਪੰਜਾਬ ਦੀਆਂ ਫਿਗਰਸ ਦੀ, ਤੇ ਹੁਣ ਤੱਕ ਇੱਕ ਤਾਰੀਖ ਤੋਂ ਲੈ ਕੇ ਸੋਲਾਂ ਸੌ ਇਕਵੰਜਾ ਐਨ ਡੀ ਪੀ ਐਸ ਦੀਆਂ, ਯਾਨੀ ਕਿ ਨਸ਼ੇ ਦੀਆਂ, ਡਰੱਗਸ ਦੀਆਂ ਐਫ ਆਈ ਆਰਸ ਨੇ ਜਿਹੜੀਆਂ ਉਹ ਹੋ ਚੁੱਕੀਆਂ, ਜਿਹਦੇ ਵਿੱਚ ਪੱਚੀ ਸੌ ਪਝੱਤਰ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਇਹਨਾਂ ਦੇ ਤੋਂ ਤੇਰਾਂ ਸੌ ਬਾਈ ਕਿਲੋ ਦੇ ਕਰੀਬ ਨਸ਼ਾ ਜਿਹੜਾ ਉਹ ਫੜਿਆ ਜਾ ਚੁੱਕਿਆ। ਇਹਨਾਂ ਤੋਂ ਹੀ ਜੋ ਗੋਲੀਆਂ ਨੇ, ਕੈਪਸੂਲਸ ਨੇ ਜਿਹੜੇ, ਸੱਤ ਲੱਖ ਪੱਚੀ ਹਜ਼ਾਰ ਤੋਂ ਵੀ ਵੱਧ, ਸਵਾ ਸੱਤ ਲੱਖ ਤੋਂ ਵੀ ਵੱਧ ਇਹ ਫੜੇ ਜਾ ਚੁੱਕੇ ਨੇ ਔਰ ਚੌਂਹਠ ਲੱਖ ਛੱਬੀ ਹਜ਼ਾਰ ਰੁਪਏ ਦੀ ਡਰੱਗ ਮਨੀ ਹੈ ਜਿਹੜੀ ਉਹ ਇਹਨਾਂ ਨਸ਼ਾ ਤਸਕਰਾਂ ਤੋਂ ਹੁਣ ਤੱਕ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਮੇਰੇ ਕਹਿਣ ਦੇ ਫਿਗਰਸ ਇਹਦਾ ਮਤਲਬ ਇਹ ਹੈ ਕਿ ਜਿਸ ਤਰੀਕੇ ਦੇ ਨਾਲ, ਜਿਸ ਮਕਸਦ, ਜਿਸ ਤਹੱਈਏ ਦੇ ਨਾਲ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲੱਗੀ ਹੋਈ ਹੈ, ਉਹਦੇ ਬੜੇ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲ ਰਹੇ ਨੇ। ਔਰ ਮੈਂ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਔਰ ਇੱਥੇ ਵੀ ਡਰਾਈਵ ਚੱਲ ਰਹੀ ਹੈ ਕਿ ਉਹ ਲੋਕ, ਉਹ ਡਰੱਗ ਸਮਗਲਰ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ, ਸਿਆਸੀ ਲੋਕਾਂ ਦੀ ਪੁਸ਼ਤ ਪਨਾਹੀ ਦੇ ਜ਼ਰੀਏ ਜਿਨ੍ਹਾਂ ਨੇ ਸਰਕਾਰੀ ਜ਼ਮੀਨਾਂ ਦੇ ਉੱਪਰ ਕਬਜ਼ੇ ਕਰ ਲਏ ਔਰ ਫਿਰ ਉਹਨਾਂ ਸਰਕਾਰੀ ਜ਼ਮੀਨਾਂ ਦੇ ਉੱਪਰ, ਕਬਜ਼ੇ ਵਾਲੀਆਂ ਜ਼ਮੀਨਾਂ ਦੇ ਉੱਪਰ ਨਸ਼ਿਆਂ ਦੇ ਕਾਰੋਬਾਰ ਕਰਕੇ ਆਪਣੇ ਮਹਿਲ ਉਸਾਰ ਲਏ, ਅੱਜ ਉਹਨਾਂ ਦੇ ਮਹਿਲ ਨੇ ਜਿਹੜੇ ਉਹ ਵੀ ਢਹਿ ਢੇਰੀ ਕੀਤੇ ਜਾ ਰਹੇ ਨੇ, ਕਿਉਂਕਿ ਉਹ ਲੋਕਾਂ ਦੇ ਬੱਚਿਆਂ ਦੀਆਂ ਨਸਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਉਹਨਾਂ ਨੇ ਉਹ ਮਹਿਲ ਨੇ ਜਿਹੜੇ ਉਹ ਖੜ੍ਹੇ ਕੀਤੇ ਨੇ। ਸੋ ਮੈਂ ਇਹਨਾਂ ਸਾਰੇ ਡਰੱਗ ਸਮਗਲਰਸ ਨੂੰ, ਤਸਕਰਾਂ ਨੂੰ, ਪੈਡਲਰਸ ਨੂੰ, ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਕਿ ਜਾਂ ਤਾਂ ਤੁਹਾਡੀ ਭਲਾਈ ਇਸੇ ਦੇ ਵਿੱਚ ਹੈ, ਜਾਂ ਤਾਂ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਇਹ ਕਾਰੋਬਾਰ ਤੁਹਾਡੇ ਤੋਂ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਇਸ ਦਾ ਪਤਾ ਹੈ ਤੇ ਇਹ ਛੁਡਵਾ ਕੇ ਰਹਾਂਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ, ਸਮੁੱਚੇ ਕਪੂਰਥਲਾ ਵਾਸੀਆਂ ਨੂੰ ਮੈਨੂੰ ਮੇਰੀ ਬੇਨਤੀ ਹੈ, ਸਮੁੱਚੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੁਹਿੰਮ ਦੇ ਵਿੱਚ ਸਾਰੇ ਦੇ ਸਾਰੇ, ਸਾਰੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ ਤੋਂ, ਸਾਰੀਆਂ ਸੋਸ਼ਲ ਐਫੀਲੀਏਸ਼ਨਸ ਤੋਂ ਸਾਰੇ ਉੱਪਰ ਉੱਠ ਕੇ ਇਹ ਸਾਡਾ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ ਤੇ ਨਸ਼ਿਆਂ ਦੇ ਇਸ ਛੇਵੇਂ ਦਰਿਆ ਨੂੰ ਆਪਾਂ ਬੰਨ੍ਹ ਜਿਹੜਾ ਉਹ ਲਾ ਸਕੀਏ।